ਮਾੜੀ ਘਟਨਾ ਵਾਪਰੀ ਸੱਚਖੰਡ ਸ਼੍ਰੀਮਨ ਦਸ ਸਾਹਿਬ ਦੀ ਕਾਊਂਟਰ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਵਾਰਾ ਸਿੰਘ ਅਟੋਨਸ ਕਰਕੇ ਉਹਦੇ ਕਾਫੀ ਗੰਭੀਰ ਸ਼ਟ ਲੱਗ ਗਿਆ ਕਲਾਜੀਆ ਉਸ ਕੌਮੀ ਕਪੁਵਾ ਬੰਕ ਮਿਟੀ ਦੇ ਮੁਖ ਦਫਤਰ ਤੋਂ ਸਾਹਮਣੇ ਆਈ ਹੈ ਹਿੰਸਕ ਘਟਨਾ ਕਿ ਹੋਈ ਹੈ ਕਰਪਾਨ ਦੇ ਨਾਲ ਹਮਲਾ ਕਰਕੇ ਇੱਕ ਮੁਲਾਜ਼ਮ ਦਾ ਜਿਹੜਾ ਉਸ ਨੂੰ ਪਹਿਲਾਂ ਗੰਭੀਰ ਚੁੱਕੀ ਹੈ ਰੋਹਾਨੀਅਤ ਦਾ ਕੇਂਦਰ ਮੰਨੇ ਜਾਂਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਇਹ ਘਟਨਾ ਵਾਪਰਨ ਦੇ ਵਿੱਚ ਨਿਸ਼ਾਨ ਜਿਹੜੇ ਆ ਇਹ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਸੋ ਗੱਲ ਇਹ ਬਣਦੀ ਸੀ ਕਿ ਪਹਿਲਾਂ ਪੁਲਿਸ ਨੂੰ ਸੂਚਨਾ ਦਿੱਤਾ ਜਾਂਦਾ ਹੈ ਪਰ ਇੱਥੇ ਵੱਡੀ ਅਪਡੇਟ ਇਹ ਹੈ ਕਿ ਇੱਕ ਜਦੋਂ ਮੁਲਾਜ਼ਮ ਤੇ ਹਮਲਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਇਹ ਹਾਲਾਤ ਹੁੰਦੇ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਖੂਨ ਦੇ ਨਿਸ਼ਾਨ ਜਿਹੜੇ ਇੱਧਰ ਪੈਰ ਦੇਖ ਸਕਦੇ ਹੋ ਇੱਥੇ ਖੂਨ ਦੇ ਨਿਸ਼ਾਨ ਆ ਇੱਧਰ ਦੇਖ ਕੱਲੇ ਮਤਲਬ ਪ੍ਰਸ਼ਾਸਨ ਕੋਲ ਇਹ ਚੱਲਦੀ ਹੈ ਪ੍ਰਕਾਸ਼ ਤੋਂ ਅੱਧਰ ਉਹਦੇ ਬਾੜਾ ਨੂੰ ਛੋੜੇ ਨੀ ਇੱਥੇ ਦੀ ਉੱਤੇ ਮੱਲਾਹੇ ਗੋਦਗੀ ਫਤਹਿ ਅੱਜ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ ਪਾਚਕਣ ਸ਼੍ਰੀ ਹਮੰਦ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟ ਕਰਕਾ ਉਹਦੇ ਕਾਫੀ ਨੁਕਸਾਨ ਛੱਟ ਲੱਗੀਆਂ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਰਨ ਕਹਤਾ ਚੀਖ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੋਥਰੀ ਕੇਸ ਦਵਾਂਗੇ ਕਿ ਪੋਥਰੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਜੇ ਹਜੇ ਮੁਲਾਜ਼ਮ ਤੇ ਕੋਈ ਲਿਹਾਈ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਿਯਮਾਂ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਉਹ ਜੇ ਇੱਕ ਮੁਲਾਜ਼ਮ ਇਨਵੋਲਵ ਹੋਵੇ ਚਾਹੇ 2 0 13 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਜਿਹਾ ਕਦੇ ਵੀ ਘਟਨਾ ਨਹੀਂ ਆਉਂਦੀ ਹੈ ਇਹ ਘਟਨਾ ਅੱਜ ਲਗਭਗ ਸਵਾ 1 ਵਜੇ ਜਦੋਂ ਸਾਰੇ ਪ੍ਰਸ਼ਾਸਦਾ ਸ਼ਗਰ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਸਦਾ ਸ਼ਗਰ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਕਰਜਾਂਗੇ ਉਨੀਜੀ ਕਰਨ ਦੀ ਇਹ ਕਹਿੰਦੇ ਬੁਮਾਰਦ ਮਸਲਾ ਸੀਗਾ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਪਟਨਾ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਿਛੋਂ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜੀ ਚੱਲਦੀ ਆਈ ਹੈ ਕਿ ਉਹ ਆ ਕੇ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਮੰਦਿਰ ਭਗਤ ਮਤਬਾਕੀ ਘਟਨਾ ਆ ਅਹੀ ਅਹੀ ਫਰੰਟ ਆਫ ਦੀਸ ਕਰਕੇ ਕਾਰਵਾਈ ਕਰਾਂਗੇ ਇੱਕੋ ਬ੍ਰਾਂਚ ਕੰਮ ਕਰਦੇ ਦੋਵੇਂ ਇੱਕੋ ਜਗ੍ਹਾ ਕੰਮ ਕਰਦੇ ਮੈਂ ਇਹ ਦੋਵੇਂ ਹੀ ਡਾਕਟਰ ਦਲਵਾਰ ਸਾਹਿਬ ਹੈ ਇੱਕ ਕਾਉਂਟਰ ਬ੍ਰਾਂਚ ਜਾਂ ਦੂਜਾ ਲਾਗੇ ਨਾਲ ਹੀ ਬ੍ਰਾਂਚਾਂ ਨਾਲ ਹੀ ਉੱਥੇ ਕੰਮ ਕਰ ਰਿਹਾ ਤੇ ਇਹ ਇਹ ਕਿਉਂਕਿ ਡਿਊਟੀ ਨਾਲ ਨਾਲ ਆ ਇਸ ਕਰਕੇ ਇੱਕ ਦੂਜੇ ਨੂੰ ਰਜਾਣਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਹੋ ਗਿਆ ਨਾਲ ਗਲਤ ਕੀ ਹੋਊਗੀ ਹੁਣ ਤੱਕ ਹਜੇ ਤੱਕ ਇਹ ਹਾਲ ਤਾਂ ਸੀਰੀਅਸ ਹੀ ਆ ਤੇ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਉਸ ਤੋਂ ਬਾਅਦ